ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਦੇ ਅੰਦਰ ਨਾ, ਠੇਠ ਪੰਜਾਬੀ ਦੇ ਅੰਦਰ ਇੱਕ ਲਫ਼ਜ਼ ਵਰਤਿਆ ਜਾਂਦਾ ਹੈ ਕਿ ਫਲਾਣਾ ਬੰਦਾ ਤੇ ਸਾਂਝੀ ਭਾਬੀ ਹੈ। ਸਾਂਝੀ ਭਾਬੀ ਦਾ ਮਤਲਬ, ਇਸ ਉਦਾਹਰਨ ਦਾ ਮਤਲਬ ਕਿ ਜਿਹੜੇ ਬੰਦੇ ਦਾ ਇੱਕ ਸਟੈਂਡ ਨਾ ਹੋਵੇ, ਇੱਕ ਜਗ੍ਹਾ ਤੇ ਖਲੋਣ ਵਾਲਾ ਨਾ ਹੋਵੇ, ਇਹਨੂੰ ਥਾਲੀ ਦਾ ਬੈਂਗਣ ਵੀ ਕਹਿ ਦਿੰਦੇ ਨੇ। ਥਾਲੀ ਦੇ ਅੰਦਰ ਬੈਂਗਣ ਪਿਆ ਹੋਵੇ, ਕਦੇ ਇੱਧਰ ਚਲਾ ਜਾਂਦਾ ਹੈ, ਕਦੇ ਇੱਧਰ ਚਲਾ ਜਾਂਦਾ ਹੈ, ਇੱਕ ਟਿਕਾਣੇ ਤੇ ਟਿਕਦਾ ਨਹੀਂ। ਸਾਂਝੀ ਭਾਬੀ, ਉਹਨੇ ਪੱਲੜਾ ਵੇਖਣਾ ਹੈ ਕਿ ਕਿਹੜਾ ਪੱਲੜਾ ਭਾਰਾ ਹੈ ਤੇ ਆਪਣੀ ਵੋਟ, ਆਪਣਾ ਪੱਖ ਉਧਰ ਨੂੰ ਲੈ ਕੇ ਚਲੇ ਜਾਣਾ। ਪੰਚਾਇਤ ਦੇ ਅੰਦਰ ਬੈਠਿਆਂ ਜਿਹਦੀ ਗੱਲ ਦੇ ਅੰਦਰ ਵਜ਼ਨ ਲੱਗਾ, ਉਹਦੀ ਗੱਲ ਕਰ ਦੇਣੀ ਹੈ। ਭਾਵੇਂ ਪਤਾ ਹੋਵੇ ਕਿ ਸਰਾਸਰ ਬੰਦਾ ਝੂਠਾ ਹੈ, ਪਰ ਹਾਮੀ ਉਹਦੀ ਭਰਨੀ ਹੈ। ਉਹਨੂੰ ਕਹਿ ਦਿੰਦੇ ਨੇ ਸਾਂਝੀ ਭਾਬੀ। ਐਸੇ ਬੰਦੇ ਦੀ ਗੱਲ ਦੇ ਉੱਤੇ ਯਕੀਨ ਨਹੀਂ ਕੀਤਾ ਜਾ ਸਕਦਾ, ਐਸੇ ਬੰਦੇ ਦੀ ਜਾਮਣੀ ਨਹੀਂ ਲਈ ਜਾ ਸਕਦੀ, ਐਸੇ ਬੰਦੇ ਦੇ ਨਾਲ ਦੇਣ ਲੈਣ ਕਰਨ ਲੱਗਿਆਂ ਸੌ ਵਾਰੀ ਸੋਚਣਾ ਪੈਂਦਾ ਹੈ ਕਿ ਇਹਦਾ ਆਪਣਾ ਕੋਈ ਸਟੈਂਡ ਨਹੀਂ ਹੈ, ਜੋ ਗੱਲ ਅੱਜ ਕਰਦਾ ਹੈ ਕੱਲ੍ਹ ਨੂੰ ਥਿੜਕ ਜਾਏਗਾ, ਇਸ ਕਰਕੇ ਇਹਦੇ ਨਾਲ ਤਾਲਮੇਲ ਬਣਾਵਾਂ ਜਾਂ ਨਾ ਬਣਾਵਾਂ। ਜਿਹੜਾ ਦੋਗਲਾ ਬੰਦਾ ਹੋਵੇ, ਦੋਗਲੀ ਗੱਲ ਕਰੇ, ਸਪਸ਼ਟ ਉੱਤਰ ਨਾ ਦੇਵੇ, ਉਹਨੂੰ ਕਹਿ ਦਿੰਦੇ ਨੇ ਸਾਂਝੀ ਭਾਬੀ। ਅੱਜ ਬਹੁਤ ਸਾਰੇ ਪ੍ਰਚਾਰਕ, ਬਹੁਤ ਸਾਰੇ ਕਹਿ ਰਿਹਾ, ਸਾਰੇ ਨਹੀਂ, ਸਾਰਿਆਂ ਨੂੰ ਇੱਕ ਰੱਸੀ ਦੇ ਨਾਲ ਬੰਨ੍ਹਣਾ, ਕਲਾਵੇ ਵਿੱਚ ਲੈਣਾ ਔਖਾ ਹੁੰਦਾ ਹੈ ਔਰ ਚੰਗਾ ਨਹੀਂ ਹੁੰਦਾ, ਕਿਉਂਕਿ ਬੜੇ ਬੜੇ ਨੇ ਜਿਹੜੇ ਨਾਮਵਰ ਪ੍ਰਚਾਰਕ ਨੇ, ਪਰ ਚੰਗੇ ਨੇ। ਮੈਂ ਗੱਲ ਕਰ ਰਿਹਾ ਸੀ ਵੀ ਬਹੁਤ ਸਾਰੇ ਪ੍ਰਚਾਰਕ ਤੇ ਨਾਮਵਰ ਪ੍ਰਚਾਰਕ ਸਾਂਝੀ ਭਾਬੀ ਵਾਲਾ ਰੋਲ ਅਦਾ ਕਰ ਰਹੇ ਨੇ। ਸਾਂਝੀ ਭਾਬੀ ਵਾਲਾ ਆਪਣੇ ਆਪ ਨੂੰ ਬਣਾ ਕੇ ਪੱਖ ਦੇ ਰਹੇ ਨੇ ਔਰ ਲੋਕਾਂ ਦੇ ਸਾਹਮਣੇ ਪੇਸ਼ ਹੋ ਰਹੇ ਨੇ। ਹੁਣ ਇੱਥੇ ਦੋ ਗੱਲਾਂ ਨੇ, ਜਾਂ ਤੇ ਉਹਨਾਂ ਨੂੰ ਸਿਧਾਂਤ ਦਾ ਪਤਾ ਨਹੀਂ ਹੈ ਤਾਂ ਗੱਲ ਗੋਲਮੋਲ ਕਰ ਦਿੰਦੇ ਨੇ, ਸਟੇਜ ਤੇ ਬਹਿਣਗੇ, ਗੁਰਮਤਿ ਦੀ ਸਮਝ ਨਾ ਹੋਵੇ ਤੇ ਗੱਲ ਗੋਲਮੋਲ ਕਰਕੇ ਨਿਕਲ ਜਾਣਗੇ, ਚਲੋ ਡੰਗ ਟਪਾਉਣਾ ਹੈ, ਸਮਾਂ ਟਪਾਉਣਾ ਹੈ, ਵੇਖੀ ਜਾਪੇਗੀ, ਆਪਾਂ ਨੂੰ ਕੀ ਹੈ। ਗੁਰਮਤਿ ਦੇ ਨਾਲ ਕਾਣ ਹੁੰਦਾ ਹੈ ਤਾਂ ਕੋਈ ਨਹੀਂ, ਗੁਰਮਤਿ ਦੀ ਹਮਾਇਤ ਹੁੰਦੀ ਹੈ ਤਾਂ ਕੋਈ ਨਹੀਂ, ਗੁਰਮਤਿ ਨਾਲ ਤੇ ਲੈਣਾ ਦੇਣਾ ਨਹੀਂ। ਉਹਨਾਂ ਨੇ ਤਾਂ ਸਿਰਫ ਰੋਟੀ ਨੂੰ ਕੁੰਡੀ ਲਾਈ ਹੈ ਤੇ ਵੇਖਣਾ ਇਹ ਹੈ ਵੀ ਕਿਹੜੀ ਗੱਲ ਸੁਣਾਇਆ, ਕਿੱਦਾਂ ਕੀਤਿਆਂ, ਕਿਹਦਾ ਪੱਖ ਪੂਰਿਆ, ਕਿਹੜੇ ਬਾਬੇ ਦੀ ਗੱਲ ਕੀਤਿਆਂ ਰੋਟੀ ਚੰਗੀ ਬਣਦੀ ਹੈ। ਉਧਰ ਨੂੰ ਉਹਨਾਂ ਨੇ ਤੁਰ ਪੈਣਾ ਥਾਲੀ ਦੇ ਬੈਂਗਣ ਤਰ੍ਹਾਂ, ਉਧਰ ਨੂੰ ਤੁਰ ਪੈਣਾ ਸਾਂਝੀ ਭਾਬੀ ਬਣ ਕੇ, ਦੋਗਲੇ ਬਣ ਕੇ। ਕੋਈ ਗੱਲ ਉਹਨਾਂ ਨੂੰ ਪੁੱਛ ਲਓ ਜੀ, ਆਹ ਜਿਹੜਾ ਪਖੰਡ ਚੱਲਿਆ ਕਿਉਂ? ਵੇਖੋ ਜੀ ਤਰਕ ਨਹੀਂ ਕਰਨਾ ਚਾਹੀਦਾ, ਵੇਖੋ ਜੀ ਸ਼ੰਕਾ ਨਹੀਂ ਕਰਨਾ ਚਾਹੀਦਾ। ਫਿਰ ਸਾਂਝੀ ਭਾਬੀ ਨਾ ਕਹੀਏ ਤੇ ਹੋਰ ਤੁਹਾਨੂੰ ਕੀ ਕਹੀਏ? ਮੈਂ ਕਹਿੰਦਾ ਜਾਂ ਤੇ ਉਹਨਾਂ ਨੂੰ ਸਿਧਾਂਤ ਦੀ ਸਮਝ ਨਹੀਂ ਹੈ, ਪਰ ਬਹੁਤ ਸਾਰੇ ਪ੍ਰਚਾਰਕਾਂ ਨੂੰ ਸਿਧਾਂਤ ਦੀ ਸਮਝ ਹੈ, ਪ੍ਰੋਪਰ ਸਮਝ ਹੈ, ਗਹਿਰਾਈ ਤੱਕ ਸਮਝ ਹੈ, ਪਰ ਫਿਰ ਵੀ ਉਹ ਬਾਬਿਆਂ ਵੱਲੋਂ, ਪਖੰਡੀ ਸਾਧਾਂ ਵੱਲੋਂ ਜਿਹੜਾ ਮਿਲਣ ਵਾਲਾ ਲਿਫਾਫਾ ਹੈ ਨਾ, ਉਹ ਲਿਫਾਫੇ ਦਾ ਵਜ਼ਨ ਵੇਖ ਕੇ, ਵਜ਼ਨ ਤੋਲ ਕੇ ਫਿਰ ਉਹ ਸਾਂਝੀ ਭਾਬੀ ਵਾਲਾ ਰੋਲ ਨਿਭਾਉਂਦੇ ਨੇ। ਫਿਰ ਉਹ ਥਾਲੀ ਦੇ ਬੈਂਗਣ ਬਣ ਜਾਂਦੇ ਨੇ। ਫਿਰ ਉਹ ਗੁਰਮਤ ਨੂੰ ਪਾਸੇ ਕਰਕੇ ਤੇ ਫਿਰ ਉਹ ਬਾਬਿਆਂ ਦੀ ਹਾਮੀ ਭਰਨੀ, ਹਮਾਇਤ ਕਰਨੀ ਸ਼ੁਰੂ ਕਰ ਦਿੰਦੇ ਨੇ। ਦੋਗਲੀ ਦੋਗਲੀ ਗੱਲ। ਕੋਈ ਉਹਨਾਂ ਨੂੰ ਪੁੱਛੇ ਵੀ ਤੁਸੀਂ ਕੱਲ੍ਹ ਤੱਕ ਕਹਿੰਦੇ ਸੀ ਕਿ ਪਖੰਡੀ ਨੇ, ਅੱਜ ਕਹਿੰਦੇ ਹੋਏ ਬ੍ਰਹਮ ਗਿਆਨੀ ਨੇ, ਤੇ ਗੱਲ ਨੂੰ ਗੋਲ ਕਰਨਗੇ, ਸਪਸ਼ਟ ਉੱਤਰ ਨਹੀਂ ਦੇਣਗੇ। ਅੱਛਾ, ਗੁਰਮਤ ਦੇ ਕਈ ਐਸੇ ਸਿਧਾਂਤ ਨੇ, ਤੁਸੀਂ ਉਹ ਟੀਚਰ, ਜੇ ਟੀਚਰ ਸਪਸ਼ਟ ਜਵਾਬ ਨਾ ਦੇ ਤੇ ਕਿਹਦੇ ਕੋਲੋਂ ਜਾ ਕੇ ਲੋਕ ਪੁੱਛਣ? ਜੇ ਮਾਸਟਰ ਜਵਾਬ ਨਾ ਦੇ ਸਕੇ ਤੇ ਪੁੱਛੀਏ ਕਿਹਦੇ ਕੋਲੋਂ ਜਾ ਕੇ? ਜੇ ਉਹਨਾਂ ਨੂੰ ਪੁੱਛੋ ਜੀ ਅੱਜ ਰੌਲਾ ਚੱਲਦਾ ਹੈ ਰਾਗਮਾਲਾ ਦਾ ਹੈ, ਮੀਟ ਦਾ ਹੈ, ਦੂਜਾ ਹੈ, ਤੀਜਾ ਹੈ, ਪੰਜ ਸੌ ਵਿਵਾਦ ਹੈ, ਇਹਦੇ ਬਾਰੇ ਕੀ ਖਿਆਲ ਹੈ? ਕਦੇ ਵੀ ਉਹਨਾਂ ਪਿਓ ਦਿਆਂ ਪੁੱਤਾਂ ਨੇ ਸਿੱਧਾ ਜਵਾਬ ਨਹੀਂ ਦੇਣਾ, ਬਸ ਗੋਲ ਕਰ ਦੇਣਗੇ ਜੀ ਕੁਛ ਕਹਿੰਦੇ ਨੇ ਖਾ ਲਓ, ਕੁਛ ਕਹਿੰਦੇ ਨਾ ਖਾ ਲਓ। ਤੁਹਾਡੀ ਅਕਲ ਕਿੱਧਰ ਗਈ ਬਈ? ਕੁਛ ਕਹਿੰਦੇ ਨੇ ਇੱਦਾਂ ਹੋਇਆ, ਕੁਛ ਕਹਿੰਦੇ ਨੇ ਇੱਦਾਂ ਹੋਇਆ। ਪੁੱਛ ਲਓ ਵੀ ਪੰਜਾਂ ਪਿਆਰਿਆਂ ਦੇ ਬਾਰੇ ਇੱਦਾਂ ਇੱਦਾਂ ਕਹਿੰਦੇ ਨੇ ਸਿਰ ਲੱਥਾ ਹੈ, ਨਹੀਂ ਲੱਥਾ। ਹਾਂਜੀ, ਕੁਛ ਲਿਖਦੇ ਨੇ ਲੱਥਾ ਹੈ, ਕੁਛ ਲਿਖਦੇ ਨੇ ਨਹੀਂ ਲੱਥਾ। ਆਖੇ ਫਿਰ ਤੁਹਾਡੀ ਗੁਰਮਤ ਕਿੱਧਰ ਗਈ? ਤੁਸੀਂ ਕੌਮ ਦੇ ਨਾਂ ਤੇ ਪਲ ਰਹੇ ਹੋ, ਤੁਹਾਡੀ ਸਮਝ ਕਿੱਧਰ ਗਈ? ਤੁਹਾਡੀ ਕਾਮਨ ਸੈਂਸ ਕਿੱਧਰ ਗਈ? ਤੁਹਾਡੀ ਅਕਲ ਕਿੱਧਰ ਚਲੀ ਗਈ ਘਾਸ ਚਰਨ ਵਾਸਤੇ? ਸਪਸ਼ਟ ਉੱਤਰ ਕਿਉਂ ਨਹੀਂ ਦੇ ਰਹੇ? ਇਹਨਾਂ ਗੱਲਾਂ ਕਰਕੇ ਕਿਹਾ ਜਾ ਰਿਹਾ ਹੈ ਵੀ ਤੁਸੀਂ ਥਾਲੀ ਦੇ ਬੈਂਗਣ ਹੋ ਜਾਂ ਸਾਂਝੀ ਭਾਬੀ ਵਾਲਾ ਰੋਲ ਅਦਾ ਕਰ ਰਹੇ ਹੋ। ਅੱਛਾ, ਮੈਂ ਇੱਕ ਗੱਲ ਹੋਰ ਕਰ ਦਿਆਂ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਵੀ ਗੁਰਮਤ ਨੂੰ ਢਾਹ ਲੱਗਦੀ ਏ ਜਾਂ ਨਹੀਂ ਲੱਗਦੀ। ਜੇ ਫੋਟੋ ਮੂਰਤੀ ਪੂਜਾ ਦਾ ਖੰਡਨ ਕੀਤਿਆਂ ਰੋਟੀ ਚੱਲਦੀ ਏ, ਉਹ ਕਰ ਦੇਣਗੇ। ਜੇ ਮੂਰਤੀ ਪੂਜਾ ਦੇ ਹੱਕ ਵਿੱਚ ਰਿਆਂ ਰੋਟੀ ਚੱਲਦੀ ਏ, ਉਹ ਕਰ ਦੇਣਗੇ। ਪਖੰਡੀ ਸਾਧਾਂ ਦੇ ਵਿਰੁੱਧ ਜਾ ਕੇ ਰੋਟੀ ਚੱਲਦੀ ਵੀ ਵੇਖਿਆ ਲੋਕ ਇੱਦਾਂ ਦੇ ਨੇ, ਪਿੰਡ ਇੱਦਾਂ ਦਾ ਹੈ, ਸ਼ਹਿਰ ਇੱਦਾਂ ਦਾ ਹੈ, ਸਟੇਜ ਇੱਦਾਂ ਦੀ ਹੈ, ਉੱਥੇ ਉੱਦਾਂ ਦੀ ਬੋਲੀ ਬੋਲ ਦੇਣਗੇ। ਤੇ ਅਗਲੀ ਸਟੇਜ ਤੇ ਗਏ, ਵੇਖਿਆ ਵੀ ਇਹ ਮੂਰਤੀ ਪੂਜਾ ਦੇ ਹੱਕ ਵਿੱਚ, ਪਖੰਡ ਦੇ ਹੱਕ ਵਿੱਚ, ਪਖੰਡੀ ਸਾਧਾਂ ਦੇ ਹੱਕ ਵਿੱਚ ਨੇ, ਉੱਥੇ ਉੱਦਾਂ ਦੀ ਗੱਲ ਕਰ ਦੇਣਗੇ। ਫਿਰ ਭਾਬੀ ਵਾਲਾ ਰੋਲ ਨਾ ਹੋਇਆ, ਸਾਂਝੀ ਭਾਬੀ ਵਾਲਾ, ਤੇ ਹੋਰ ਕੀ ਹੋਇਆ? ਥਾਲੀ ਦੇ ਬੈਂਗਣ ਨਾ ਹੋਏ ਤੇ ਹੋਰ ਕੀ ਹੋਇਆ? ਸਾਡੇ ਜਥੇਦਾਰਾਂ ਦਾ ਤੇ ਲੀਡਰਾਂ ਦਾ ਵੀ ਸਰਿਆ ਪਿਆ ਹੈ। ਰੁਤਬਾ ਸਭ ਤੋਂ ਉੱਚਾ ਹੈ, ਕੌਮ ਦੇ ਜਥੇਦਾਰ ਨੇ। ਅੱਛਾ ਜੀ, ਇਹ ਸਟੇਜ ਬੜੀ ਵੱਡੀ, ਅਕਾਲ ਤਖਤ ਸਾਹਿਬ ਹੋਇਆ ਜਾਂ ਬਾਕੀ ਦੇ ਤਖਤ, ਜਦੋਂ ਤਖਤਾਂ ਦੇ ਅਹੁਦੇਦਾਰ ਹੁੰਦੇ ਨੇ, ਜਦੋਂ ਉੱਥੇ ਬੈਠੇ ਹੁੰਦੇ ਨੇ, ਸਥਾਪਿਤ ਹੁੰਦੇ ਨੇ, ਉਦੋਂ ਤੇ ਗੱਲਾਂ ਗੋਲਮੋਲ ਕਰਨਗੇ। ਉਦੋਂ ਕਹਿਣਗੇ ਕੁਐਸਚਨ ਨਹੀਂ ਕਰਨਾ, ਪ੍ਰਸ਼ਨ ਨਹੀਂ ਕਰਨਾ, ਬਸ ਹਾਂ ਜਾਂ ਨਾ 'ਚ ਜਵਾਬ ਦੇਣਾ। ਉਦੋਂ ਗੱਲਾਂ ਕਰਨਗੇ ਗੋਲਮੋਲ।
ਤੇ ਜਦੋਂ ਉਹ ਰੁਤਬਾ ਲਹਿ ਜਾਂਦਾ ਹੈ, ਰਾਜਨੀਤਿਕ ਲੋਕ ਮੱਖਣ ਦੇ ਵਾਲ ਵਾਂਗੂ ਕੱਢ ਕੇ ਪਰਾਂ ਉਹਨਾਂ ਨੂੰ ਸੁੱਟ ਦਿੰਦੇ ਨੇ ਤੇ ਫਿਰ ਰੋਣਾ ਰੋਣਾ ਸ਼ੁਰੂ ਕਰ ਦਿੰਦੇ ਨੇ। ਫਿਰ ਕਹਿਣਗੇ ਵੇਖੋ ਜੀ ਇਹ ਕਰਪਟ ਨੇ। ਜਦੋਂ ਤੁਹਾਡਾ ਪੱਖ ਪੂਰਦੇ ਸਨ, ਤੁਸੀਂ ਉਹਨਾਂ ਦਾ ਪੱਖ ਪੂਰਦੇ ਸੀ, ਉਦੋਂ ਤੁਹਾਨੂੰ ਕਰਪਸ਼ਨ ਨਜ਼ਰ ਨਾ ਆਏ ਤੇ ਅੱਜ ਕਰਪਸ਼ਨ ਨਜ਼ਰ ਆ ਗਈ। ਫਿਰ ਕਹਿਣਗੇ ਜੀ ਵੇਖੋ ਜੀ ਫਲਾਣੇ ਨੂੰ ਮੁਆਫੀ ਦਿੱਤੀ ਸੀ, ਉਹ ਤਾਂ ਕਰਕੇ ਦਿੱਤੀ ਸੀ ਅੱਗੇ ਆਖੇ ਉੱਪਰੋਂ ਦਬਾਅ ਸੀ, ਤੇ ਜਦੋਂ ਦੇ ਰਹੇ ਸੀ ਉਦੋਂ ਉੱਪਰਲਾ ਦਬਾਅ ਨਹੀਂ ਦਿਸਿਆ, ਜਦੋਂ ਵਿਕ ਰਹੇ ਸੀ ਉਦੋਂ ਉੱਪਰਲਾ ਦਬਾਅ ਨਹੀਂ ਦਿਸਿਆ, ਜਦੋਂ ਸਾਂਝੀ ਭਾਬੀ ਬਣ ਰਹੇ ਸੀ ਉੱਪਰਲਾ ਦਬਾਅ ਨਹੀਂ ਦਿਸਿਆ। ਲੈਣ ਤੋਂ ਬਾਅਦ ਤੁਹਾਨੂੰ ਗੱਲਾਂ ਚੇਤੇ ਆ ਜਾਂਦੀਆਂ ਨੇ, ਜਦੋਂ ਅਹੁਦੇ ਤੇ ਹੁੰਦੇ ਉਦੋਂ ਚੇਤਾ ਨਹੀਂ ਆਉਂਦਾ। ਅਖੀਰ ਤੇ ਮੈਂ ਇੱਕ ਗੱਲ ਕਰ ਦਿੰਦਾ ਵੀ ਸਵਾਰਥੀ ਬੰਦਾ ਆਪਣੇ ਹੱਕ ਦੀ ਗੱਲ ਕਰਦਾ ਹੈ, ਉਹਦੇ ਨਾਲ ਲੋਕਾਂ ਦਾ ਨੁਕਸਾਨ ਹੋਵੇ ਫਾਇਦਾ ਹੋਵੇ ਉਹਦਾ ਕੋਈ ਲੈਣ ਦੇਣ ਨਹੀਂ। ਉਹਦਾ ਝੂਠ ਬੋਲ ਕੇ ਚੱਲਦਾ ਤਾਂ ਬੋਲੇਗਾ, ਉਹਦਾ ਸੱਚ ਬੋਲ ਕੇ ਚੱਲਦਾ ਤਾਂ ਬੋਲੇਗਾ। ਸੱਚ ਵੀ ਉਹ ਇਸ ਕਰਕੇ ਨਹੀਂ ਬੋਲਦਾ ਵੀ ਉਹਦਾ ਸੱਚ ਬੋਲਣ ਦਾ ਸੁਭਾਅ ਬਣ ਗਿਆ। ਅਗਰ ਸੱਚ ਬੋਲਿਆ ਰੋਟੀ ਨੂੰ ਕੁੰਡੀ ਚੰਗੀ ਲੱਗਦੀ ਹੈ, ਖੁੱਭ ਕੇ ਲੱਗਦੀ ਹੈ, ਸੱਚ ਬੋਲ ਦੇਗਾ। ਅਗਰ ਝੂਠ ਬੋਲਿਆ ਕੁੰਡੀ ਚੰਗੀ ਲੱਗਦੀ ਹੈ ਤੇ ਝੂਠ ਬੋਲ ਦੇਗਾ। ਜਿਹੜੇ ਨਿਰੋਲ ਸੱਚ ਦੇ ਉੱਤੇ ਖਲੋਣ ਵਾਲੇ ਨੇ, ਉਹਨਾਂ ਨੂੰ ਸੌ ਸੌ ਵਾਰ ਸ਼ਤ ਸ਼ਤ ਨਮਸਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।